ਯੂਵੀ ਜੀ, ਦੇਖੋ, ਸ- ਹਰ ਸਾਲ ਦੀ ਤਰ੍ਹਾਂ ਜਿਹੜੇ ਤਿਉਹਾਰ ਆ, ਜਿਹੜੇ ਸੀਜ਼ਨ ਹੈ, ਇਹ ਅੱਜ ਤੁਹਾਨੂੰ ਪਤਾ ਨਰਾਤਿਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਇਹਨਾਂ ਦਾ ਸਿਰਫ ਇਹ ਹੈ ਕਿ ਠੇਕਾ ਲੈ ਕੇ ਤੇ ਆਪਾਂ ਵਹੀਕਲ ਖੜਾ ਕਰਨਾ। ਉਹਨੂੰ ਹੀ ਇਹ ਪੁੱਛਿਆ ਗਿਆ ਕਿ ਤੁਸੀਂ ਦੱਸੋ ਕਿ ਜਿਹੜੇ ਤੁਹਾਡੇ ਕੋਲ ਇਦਾਂ ਦੇ ਕਿੰਨੇ ਵਹੀਕਲ ਨੇ। ਕੁੱਲ ਜੀ ਅਸੀਂ ਵੀ ਵਹੀਕਲ ਚੈੱਕ ਕੀਤੇ ਨੇ ਜਿਨ੍ਹਾਂ ਤੇ ਬਹੁਤ ਪੁਰਾਣਾ ਹੀ ਘੱਟਾ ਮਿੱਟੀ ਜੰਮਿਆ ਹੈ, ਜਿਨ੍ਹਾਂ ਦਾ ਨੰਬਰ ਪਲੇਟ ਹੈ ਨਹੀਂ ਉਹ ਉਹਦੀ ਘੱਟੋ ਘੱਟ ਤੁਹਾਡੇ ਕੋਲ ਕੋਈ ਨਾ ਕੋਈ ਪ੍ਰੂਫ ਹੋਵੇ, ਤਾਂ ਕਿ ਕੱਲ ਨੂੰ ਕੋਈ ਜੇ ਤੁਹਾਡੇ ਕੋਲ ਵਹੀਕਲ ਆਉਂਦਾ ਨਹੀਂ, ਤੁਹਾਨੂੰ ਪਤਾ ਲੱਗੇ ਕਿ ਵਹੀਕਲ ਬੰਦਾ ਕਦੋਂ ਖੜਾ ਕਰਕੇ ਗਿਆ। ਮਹੀਨੇ ਬਾਅਦ ਆਉਂਦਾ। ਹੁਣ ਤਾਂ ਵੈਸੇ ਵੀ ਦੇਖਿਆ ਜਾਵੇ, ਤੁਹਾਨੂੰ ਵੀ ਪਤਾ ਹੈ ਕਿ ਹੈ ਵੀ ਸਾਰਾ ਫੈਸਟੀਵਲ ਸੀਜ਼ਨ ਆਪਾਂ
ਰਾਤ ਨੂੰ ਕਾਫੀ ਹੁੱਲੜਬਾਜ਼ੀ ਹੁੰਦੀ ਹੈ ਨੌਜਵਾਨਾਂ ਦੇ ਵੱਲੋਂ ਤਿਉਹਾਰਾਂ ਦੇ ਵਿੱਚ।
ਜਿਹੜਾ ਕਾਨੂੰਨ ਦਾ ਕੋਈ ਵੀ ਅਦਾਰਾ ਬਣਿਆ, ਜਾਂ ਕੰਟਰੋਲ ਰੂਮ ਹੈ, ਕੰਸਰਨ ਪੁਲਿਸ ਸਟੇਸ਼ਨ ਹੈਗਾ, ਜਾਂ ਤੁਹਾਡੇ ਕੋਲ ਕਿਸੇ ਮੁਲਾਜ਼ਮ ਦਾ ਨੰਬਰ ਹੈਗਾ, ਤੇ ਉਹਦੇ ਨਾਲ ਸ਼ੇਅਰ ਜ਼ਰੂਰ ਕਰਨ, ਤਾਂ ਕਿ ਉਸ ਇੱਕ ਬੰਦੇ ਦੀ ਕਰਨ ਦੇ ਕਾਰਨ ਕਿਸੇ ਤੀਜੇ ਬੰਦੇ ਨੂੰ, ਆਮ ਜਨਤਾ ਨੂੰ ਨੁਕਸਾਨ ਨਾ ਪਹੁੰਚੇ।
ਪੰਜਾਬ ਦੇ Ludhiana ਦੇ ਸਟੇਸ਼ਨ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਜੀ ਗਈ ਹੈ। ਅ, ਜਿੱਥੇ ਵਾਹੀਕਲ ਖੜਾਉਣ ਤੇ ਉੱਥੇ ਵੀ ਜਿਹੜਾ ਚੈਕਿੰਗ ਕੀਤੀ ਗਈ ਹੈ। ਅ, ਇਸ ਆਪਰੇਸ਼ਨ ਨੂੰ ਕਾਸੋ ਆਪਰੇਸ਼ਨ ਨਾਮ ਦਿੱਤਾ ਗਿਆ ਵਾ ਤੇ ਮੇਰੇ ਨਾਲ ਸੈਂਟਰ ਦੇ ਏਸੀਪੀ ਮੌਜੂਦ ਨੇ ਅ, ਅਨਿਲ ਕੁਮਾਰ ਬਨੋਟ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ ਵਿਸ਼ੇਸ਼ ਤੌਰ ਤੇ ਕੀ ਕੀ ਚੈਕਿੰਗ ਕੀਤੀ ਗਈ ਹੈ, ਕਿਉਂਕਿ ਮ- ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਪੁਲਿਸ ਜਿਹੜੇ ਕੀ ਹੈ ਅ, ਸਤਰਕ ਦੇ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣ ਲਗਾਤਾਰ ਜਿਹੜੇ ਕੀ ਹੈ ਇਹ ਸਟੇਸ਼ਨ ਜਿਹੜਾ ਬਹੁਤ ਬਿਜ਼ੀ ਸਟੇਸ਼ਨ ਦੱਸਿਆ ਗਿਆ ਵਾ ਲੁਧਿਆਣੇ ਦਾ। ਕਾਫੀ ਇੱਥੋਂ ਟ੍ਰੇਨਾਂ ਆਉਂਦੀਆਂ ਜਾਂਦੀਆਂ ਨੇ, ਕਾਫੀ ਯਾਤਰੀ ਇੱਥੋਂ ਆਪਣਾ ਸਫ਼ਰ ਤੈਅ ਕਰਦੇ ਨੇ ਅੱਗੇ ਮੰਜ਼ਿਲ ਤੱਕ ਆਪਣੀ ਜਾਣ ਦਾ, ਤੇ ਇੱਥੇ ਤਮਾਮ ਜਿਹੜੇ ਕੀ ਆ ਆਰਪੀਐਫ ਤੈਨਾਤ ਤੈਨਾਤ ਹੈ। ਲ- ਲਗਾਤਾਰ ਇੱਥੇ ਅ, ਸ਼ੱਕੀ ਬੰਦਿਆਂ ਦਾ ਜਿਹੜੇ ਕੀ ਆ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਬੈਗ ਖੰਗਾਲੇ ਜਾ ਰਹੇ ਨੇ। ਤੇ ਹੁਣ ਏਸੀਪੀ ਬਨੋਟ ਸਾਹਿਬ ਨਾਲ ਗੱਲਬਾਤ ਕਰਾਂਗੇ ਆਖਰਕਾਰ ਕੀ ਕੀ ਚੈਕਿੰਗ ਦੇ ਵਿੱਚ ਅ, ਮਿਲਿਆ ਹੋਇਆ ਤੇ ਕਿੰਨੀ ਕੁ ਲੋਕਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਆਪਰੇਸ਼ਨ ਨੂੰ ਕਾਸੋ ਆਪਰੇਸ਼ਨ ਨਾਮ ਦਿੱਤਾ ਗਿਆ, ਤਿਉਹਾਰਾਂ ਨੂੰ ਲੈ ਕੇ ਕੀ ਅਪ- ਤਿਆਰੀ ਕੀਤੀ ਹੈ। ਬਨੋਟ ਸਾਹਿਬ, ਚੈਕਿੰਗ ਦੇ ਵਿੱਚ ਦੌਰਾਨ ਕੀ ਕੀ ਚੈਕਿੰਗ ਤੁਹਾਨੂੰ ਮਿਲਿਆ ਵਾ ਕੁਛ ਤੇ ਕਿਹੜੀ ਕਿਹੜੀ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਤਿਉਹਾਰਾਂ ਨੂੰ ਮੱਦੇਨਜ਼ਰ ਰੱਖ ਕੇ ਕੀ ਕੀ ਅ, ਅ, ਸੁਰੱਖਿਆ ਪ੍ਰਬੰਧ ਕੀਤੇ ਗਏ ਨੇ?
ਯੂਵੀ ਜੀ, ਦੇਖੋ, ਸ- ਹਰ ਸਾਲ ਦੀ ਤਰ੍ਹਾਂ ਜਿਹੜੇ ਤਿਉਹਾਰ ਆ, ਜਿਹੜੇ ਸੀਜ਼ਨ ਹੈ, ਇਹ ਅੱਜ ਤੁਹਾਨੂੰ ਪਤਾ ਨਰਾਤਿਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਵੈਸੇ ਵੀ ਸਾਡੇ ਜੇ ਇਹ ਆਪਣਾ ਡੀਜੀਪੀ ਸਾਹਿਬ ਵੱਲੋਂ ਜਿਹੜੇ ਇਹ ਜਿਹੜੇ ਮਹੀਨੇ ਦੇ ਮਹੀਨੇ ਪ੍ਰੋਗਰਾਮ ਨਿਕਲਦਾ ਹੈ, ਜਿਹਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਕਿਹੜੀ ਕਿਹੜੀ ਥਾਵਾਂ ਦੀ ਚੈਕਿੰਗ ਕਰਨੀ ਹੈ, ਕੀ ਕੀ ਆਪਾਂ ਕਾਸੋ ਆਪਰੇਸ਼ਨ ਕਰਨਾ, ਉਹਦਾ ਉਹਦਾ ਹੀ ਹਿੱਸਾ ਹੈ ਕਿ ਜਿਹੜੀ ਇਸ ਜਿਹੜੀ ਪੋਜ਼ੀ- ਇਹ ਆਪਣਾ ਇਸ ਰੇਲਵੇ ਸਟੇਸ਼ਨ ਦਾ ਸੀਗਾ ਜੀ, ਰੇਲਵੇ ਸਟੇਸ਼ਨ ਚੈੱਕ ਕੀਤਾ ਗਿਆ। ਰੇਲਵੇ ਸਟੇਸ਼ਨ ਜਿਹੜੀ ਪਾਰਕਿੰਗ ਨੇ, ਜਿੱਥੇ ਕਿ ਵਹੀਕਲ ਖੜੇ ਨੇ, ਚਾਹੇ ਉਹ ਫੋਰ ਵੀਲਰ ਨੇ ਤੇ ਚਾਹੇ ਉਹ ਟੂ ਵੀਲਰ ਨੇ, ਉਹਨਾਂ ਨੂੰ ਜਾ ਕੇ ਪਾਰਕਿੰਗ ਨੂੰ ਚੈੱਕ ਕੀਤਾ ਗਿਆ ਸਾਰੇ ਪੁਲਿਸ ਨੂੰ ਨਾਲ ਲੈ ਕੇ। ਤੇ ਨਾਲ ਉਹਦੇ ਵਿੱਚ ਜਿਹੜਾ ਹੈਗੀ ਜਿਹੜਾ ਲੋਕਲ ਠੇਕੇਦਾਰ ਹੈ, ਜਿਸ ਬੰਦੇ ਨੇ ਇਹ ਠੇਕਾ ਲਿਆ ਤੇ ਜਿਹਦੀ ਜਿਹੜਾ ਕਿ ਜਿਨ੍ਹਾਂ ਦਾ ਸਿਰਫ ਇਹ ਹੈ ਕਿ ਠੇਕਾ ਲੈ ਕੇ ਤੇ ਆਪਾਂ ਵਹੀਕਲ ਖੜਾ ਕਰਨਾ, ਉਹਨੂੰ ਹੀ ਇਹ ਪੁੱਛਿਆ ਗਿਆ ਕਿ ਤੁਸੀਂ ਦੱਸੋ ਕਿ ਜਿਹੜੇ ਤੁਹਾਡੇ ਕੋਲ ਇਦਾਂ ਦੇ ਕਿੰਨੇ ਵਹੀਕਲ ਨੇ ਜਿਹੜੇ ਕਿ ਤੁਹਾਡੇ ਕੋਲ ਪਿਛਲੇ ਕਈ ਦਿਨਾਂ ਤੋਂ ਅਨਅਟੈਂਡਡ ਖੜੇ। ਅਨਅਟੈਂਡਡ ਦਾ ਮਤਲਬ ਇਹ ਕਿ ਆਪ ਜਿਨ੍ਹਾਂ ਨੂੰ ਅਨਕਲੇਮ ਖੜੇ ਨੇ, ਜਿਨ੍ਹਾਂ ਕੋਲ ਲੈਣ ਨਹੀਂ ਆਇਆ, ਉਹ ਆਪਾਂ ਐਸਐਚਓ ਦੀ ਡਿਊਟੀ ਲਾਤੀ ਹੈ, ਉਹਦੇ ਕੋਲ ਆਪਾਂ ਲਿਸਟ ਲਾਵਾਂਗੇ। ਜਿੱਦਾਂ ਪਾਰਟਿਕੂਲਰਲੀ ਅਸੀਂ ਵੀ ਵਹੀਕਲ ਚੈੱਕ ਕੀਤੇ ਨੇ ਜਿਨ੍ਹਾਂ ਤੇ ਬਹੁਤ ਪੁਰਾਣਾ ਹੀ ਘੱਟਾ ਮਿੱਟੀ ਜੰਮਿਆ ਹੈ, ਜਿਨ੍ਹਾਂ ਦਾ ਨੰਬਰ ਪਲੇਟ ਹੈ ਨਹੀਂ ਉਹ ਉਹਨਾਂ ਦੇ ਅਸੀਂ ਵਹੀਕਲ ਨੰਬਰ, ਚੈਸੀ ਨੰਬਰ ਜਾਂ ਜੋ ਵੀ ਹੈਗਾ ਇੰਜਨ ਨੰਬਰ ਲੈ ਕੇ ਉਹਨਾਂ ਨੂੰ ਟ੍ਰੇਸ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਨਾਲ ਹੀ ਠੇਕੇਦਾਰ ਨੂੰ ਹਦਾਇਤ ਕੀਤੀ ਗਈ ਹੈ ਕਿ ਕੋਸ਼ਿਸ਼ ਕਰੇ ਕਿ ਜਿਹੜਾ ਬੰਦਾ ਵਹੀਕਲ ਲੈਣ ਆਉਂਦਾ ਆ, ਉਹਦੀ ਘੱਟੋ ਘੱਟ ਤੁਹਾਡੇ ਕੋਲ ਕੋਈ ਨਾ ਕੋਈ ਪ੍ਰੂਫ ਹੋਵੇ, ਤਾਂ ਕਿ ਕੱਲ ਨੂੰ ਕੋਈ ਜੇ ਤੁਹਾਡੇ ਕੋਲ ਵਹੀਕਲ ਆਉਂਦਾ ਨਹੀਂ, ਤੁਹਾਨੂੰ ਪਤਾ ਲੱਗੇ ਕਿ ਵਹੀਕਲ ਬੰਦਾ ਕਦੋਂ ਖੜਾ ਕਰਕੇ ਗਿਆ। ਇਹਦੇ ਲਈ ਉਹਨੂੰ ਕਹਿੰਦੇ ਉਹਨੂੰ ਕਿਹਾ ਕਿ ਕੈਮਰੇ ਲਾਓ। ਉਹ ਕਹਿੰਦੇ ਕੈਮਰੇ ਸਾਡੇ ਸਾਰੇ ਪਾਸੋਂ ਲੱਗੇ ਨੇ, ਲੇਕਿਨ ਉਹਨਾਂ ਕੈਮਰੇ ਦੀ ਡਿਟੇਲ ਉਹ ਕਿੰਨੇ ਵਾਸ ਕਿੰਨੇ ਦਿਨ ਵਾਸਤੇ ਰੱਖਦਾ ਆਪਣੇ ਕੋਲ, ਇਹ ਆਪਾਂ ਇਹ ਆਪਾਂ ਉਹਦੇ ਕੋਲ ਜਾਣਕਾਰੀ ਮੰਗੀ ਹੈ।
ਤਿਉਹਾਰਾਂ ਨੂੰ ਲੈ ਕੇ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਕਿਸ ਤਰ੍ਹਾਂ ਸਤਰਕ ਹੈ? ਕਿਉਂਕਿ ਸੈਂਟਰ ਦੇ ਵਿੱਚ ਤੁਸੀਂ ਏਸੀਪੀ ਹੋ, ਅ, ਸਾਰੇ ਅ, ਸਮੀਰ ਵਰਮਾ ਜੀ ਵੀ ਉੱਚ ਅਧਿਕਾਰੀ ਨੇ, ਉੱਥੇ ਤੈਨਾਤ ਨੇ, ਤੇ ਕਿਸ ਤਰ੍ਹਾਂ ਦੀ ਗਸ਼ਤ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾਏ?
ਦੇਖੋ, ਸਾਡੀ ਕੋਸ਼ਿਸ਼ ਇਹ ਰਹਿੰਦੀ ਕਿ ਜਿਹੜਾ ਵੀ ਤਿਉਹਾਰ, ਚਾਹੇ ਉਹ ਮਹੀਨੇ ਬਾਅਦ ਆਉਂਦਾ, ਹੁਣ ਤਾਂ ਵੈਸੇ ਵੀ ਦੇਖਿਆ ਜਾਵੇ ਤੁਹਾਨੂੰ ਵੀ ਪਤਾ ਕਿ ਹੈ ਵੀ ਸਾਰਾ ਫੈਸਟੀਵਲ ਸੀਜ਼ਨ ਆਪਾਂ ਇਹ ਸ਼ੁਰੂ ਹੋ ਗਿਆ, ਜੋ ਸਾਡੇ ਧਾਰਮਿਕ ਸੰਸਥਾ ਜਿਹੜੇ ਹੈਗੇ ਨੇ, ਇਹ ਜਿਹੜੇ ਉਹ ਹੈ ਨਵਰਾਤਰੀ ਹੈਗੀ ਹੈ ਜੀ, ਉਹਦਾ ਅੱਜ ਪਹਿਲਾ ਦਿਨ ਹੈਗਾ ਜੀ ਨਵਰਾਤਰੀ। ਹੁਣ ਸਾਰਾ ਇੱਕ ਇੱਕ ਮਹੀਨਾ ਜੀ, ਅਗਲੇ ਅਗਲੇ ਅਗਲੀ ਦੀਵਾਲੀ ਤੱਕ ਜੀ, ਜਾਂ ਦੀਵਾਲੀ ਤੋਂ ਤਿੰਨ ਚਾਰ ਦਿਨ ਬਾਅਦ ਤੱਕ ਇਹ ਲਗਾਤਾਰ ਇਹ ਕੋਈ ਨਾ ਕੋਈ ਜੀ ਸਾਡਾ ਧਾਰਮਿਕ ਜਿਹੜਾ ਹੈਗਾ ਤਿਉਹਾਰ ਉਹ ਉਹ ਆਉਣਾ ਆ। ਉਹਦੇ ਵਾਸਤੇ ਸਾਡਾ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਅੱਗੇ ਨਾਲੋਂ ਬੈਟਰ ਕਰਾਂਗੇ ਜੀ, ਤਾਂ ਕਿ ਲੋਕਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਕਿ ਜਦੋਂ ਵੀ ਕੋਈ ਯਾਤਰਾ ਨਿਕਲਦੀ, ਫਲਾਨਾ ਨਿਕਲਦਾ ਤੇ ਕੋਈ ਆਪਾਂ ਧਾਰਮਿਕ ਸ਼ੋਭਾ ਯਾਤਰਾ ਨਿਕਲਦੀ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੀ, ਇਹਦੇ ਵਿੱਚ ਲੋਕਾਂ ਨੂੰ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਾ ਆਵੇ। ਬਾਕੀ ਜਿਹੜੀ ਹੈਗੀ ਉਹਦੀ ਉਹਨਾਂ ਦੀ ਲੋਕਾਂ ਦੀ ਸਿਕਿਉਰਿਟੀ ਵਾਸਤੇ ਜਿਹੜੀ ਕਿ ਸਾਡਾ ਪ੍ਰੋਗਰਾਮ ਜਿਹੜਾ ਹੈਗਾ ਸਿਕਿਉਰਿਟੀ ਬ੍ਰਾਂਚ ਤੋਂ, ਡਿਸਟ੍ਰਿਕਟ ਹੈੱਡਕੁਆਟਰ ਦੀ ਸਿਕਿਉਰਿਟੀ ਬ੍ਰਾਂਚ ਤੋਂ ਜਾਰੀ ਹੋ ਚੁੱਕਾ ਹੈ। ਉਹਦੇ ਵਿੱਚ ਇਕੱਲੇ ਇਕੱਲੇ ਐਸਐਚਓ ਦੀ ਡਿਊਟੀ ਬਾਈ ਨੇਮ ਲੱਗੀ ਹੈ ਕਿ ਹਾਂ ਵੀ ਉਹਦੀ ਕੀ ਰਿਸਪੌਂਸਿਬਿਲਟੀ ਹੈਗੀ ਹੈ ਇਸ ਇਸ ਡਿਊਟੀ ਦੇ ਦੌਰਾਨ।
ਮਨੋਜ ਸਾਹਿਬ, ਰਾਤ ਨੂੰ ਕਾਫੀ ਹੁੱਲੜਬਾਜ਼ੀ ਹੁੰਦੀ ਹੈ ਨੌਜਵਾਨਾਂ ਦੇ ਵੱਲੋਂ, ਤਿਉਹਾਰਾਂ ਦੇ ਵਿੱਚ ਸਪੈਸ਼ਲ ਹੁੱਲੜਬਾਜ਼ੀ ਕਾਫੀ ਦੇਖਣ ਨੂੰ ਮਿਲਦੀ ਹੈ ਤੇ ਕਾਫੀ ਜਿਹੜੇ ਕਿ ਗਸ਼ਤ ਵੀ ਘੱਟ ਦੇਖਣ ਨੂੰ ਮਿਲਦੀ ਹੈ, ਤੇ ਕਿਸ ਤਰ੍ਹਾਂ ਦੀ ਡਰਾਈਵ ਕੀਤੀ ਗਈ ਹੈ?
ਡਰਾਈਵ ਦੇਖੋ, ਜਿੱਦਾਂ ਤੁਸੀਂ ਵੀ ਉਦੋਂ ਮੈਨੂੰ ਫੋਨ ਕੀਤਾ ਸੀਗਾ, ਰਾਤ ਕੀਤਾ ਸੀਗਾ ਕਿ ਹਾਂ ਵੀ ਜਿੱਦਾਂ ਉਹਨਾਂ ਐਸਐਚਓ ਜਾਂ ਥਾਣੇ ਕੰਸਰਨ ਦੀ ਪੁਲਿਸ ਗਈ ਸੀਗੀ ਕਿ ਹਾਂ ਵੀ ਉਹ ਫਲਾਨੀ ਜਗ੍ਹਾ ਕੋਈ ਠੇਕੇ ਦੇ ਸ਼ਰਾਬ ਬਾਹਰ ਕਿਤੇ ਲਿਖੇ, ਉਹਦੇ ਵਿੱਚ ਅਸੀਂ ਅਸੀਂ ਲਗਾਤਾਰ ਮੈਂ ਦਿਨੇ ਵੀ ਚੈੱਕ ਕਰ ਰਿਹਾ, ਮੈਂ ਨਾਕੇ ਲਵਾ ਕੇ ਜੋ ਵੀ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ, ਜੇ ਕੋਈ ਇੱਦਾਂ ਦਾ ਹੈਗਾ, ਐਸਐਚਓ ਕੰਸਰਨ ਨੂੰ ਹਦਾਇਤ ਵੀ ਲਿਖ ਪੜ੍ਹ ਕੇ ਵੀ ਕੀਤੀ ਗਈ ਸੀਨੀਅਰ ਅਫਸਰ ਵੱਲੋਂ ਵੀ ਹੈਗੀ ਹੈ ਕਿ ਕੋਈ ਵੀ ਇੱਦਾਂ ਦਾ ਜਿਹੜਾ ਹੈ ਇਲਿਸਿਟ ਟ੍ਰੇਡ ਨਹੀਂ ਹੋਣੀ ਚਾਹੀਦੀ, ਇਲੀਗਲ ਜਿਹੜੀ ਹੈਗੀ ਵਿਕਰੀ ਨਹੀਂ ਹੋਣੀ ਚਾਹੀਦੀ, ਨਾ ਹੀ ਜਿਹੜਾ ਜਿਹਦੇ ਕੋਲ ਕੋਈ ਆਤਾ ਮਨਜ਼ੂਰ ਨਹੀਂ ਹੈਗਾ, ਕਿਉਂਕਿ ਇਹ ਸ਼ਰਾਬ ਦੇ ਠੇਕਿਆਂ ਵਾਸਤੇ ਕਿ ਆਤਾ ਮਨਜ਼ੂਰ ਸ਼ੁਦਾ ਆਤੇ ਨੇ ਜਿਹੜੇ ਸਰਕਾਰ ਵੱਲੋਂ ਖੋਲ੍ਹੇ ਗਏ ਨੇ ਤੇ ਲਾਇਸੈਂਸ ਨੇ।
ਠੀਕ ਹੈ, ਸ਼ਰਾਬ ਬਾਹਰ ਪਈ ਹੈ।
ਇਹ ਤੋਂ ਇਲਾਵਾ ਕੋਈ ਵੀ ਇਹ ਨਹੀਂ ਕਿ ਹਾਂ ਵੀ ਰੇਹੜੀ ਵਾਲਾ, ਕਿ ਹਾਂ ਗਰੀਬ ਬੰਦਾ ਹੀ ਕਾਬੂ ਆਵੇ, ਕੋਈ ਵੀ ਹੋਟਲ ਵਾਲਾ ਵੀ ਕਰਦਾ ਤਾਂ ਉਹਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਊ।
ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਸ਼ਰਾਰਤ ਕਰਨ ਦੇ ਵਿੱਚ ਅ, ਅ, ਇਹ ਸੋਚ ਰਹੇ ਸ਼ਰ- ਸ਼ਰਾਰਤ ਦਿਮਾਗ ਹੁੰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਹੈ?
ਸ਼ਰਾਰਤੀ ਅਨਸਰ ਦੇਖੋ, ਜਿਹੜਾ ਸਾਡੇ ਵੱਲੋਂ ਵਾਰਨਿੰਗ ਇਹੀ ਹੈ ਜੀ, ਜਿਹੜਾ ਕਾਨੂੰਨ ਹੈ, ਕਾਨੂੰਨ ਨੇ ਆਪਣਾ ਕੰਮ ਕਰਨਾ, ਠੀਕ ਹੈ।
ਤੁਹਾਡੇ ਵੱਲੋਂ ਕੀ ਵਾਰਨਿੰਗ?
ਤੁਸੀਂ ਠੀਕ ਹੈ ਅੱਖਾਂ ਦੇ ਓਹਲੇ ਹੋ ਕੇ ਜਾਂ ਕਿਸੇ ਚੀਜ਼ ਦਾ ਲਕੋਵਾ ਲੈ ਕੇ ਤੁਸੀਂ ਕੋਈ ਕ੍ਰਾਈਮ ਕਰ ਜਾਂਦੇ ਹੋ ਤੇ ਇਹ ਮਤ ਸੋਚਣ ਕਿ ਛੁਪੇ ਰਹਿਣਗੇ, ਠੀਕ ਹੈ। ਪੁਲਿਸ ਦੇ ਕੋਲ ਸੋਰਸਿਸ ਬਹੁਤ ਨੇ, ਠੀਕ ਹੈ। ਦਿਨ ਦਾ ਹੇਰ ਫੇਰ ਹੋ ਸਕਦਾ ਕਿ ਹਾਂ ਵੀ ਚੌਵੀ ਘੰਟੇ ਦੀ ਜਗ੍ਹਾ ਅਠਾਈ ਘੰਟੇ ਲੱਗ ਗਏ, ਠੀਕ ਹੈ। ਉਹਨਾਂ ਨੂੰ ਕਰਕੇ, ਉਹਨਾਂ ਨੂੰ ਫੜ ਕੇ, ਉਹਨਾਂ ਨੂੰ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਕਾਰਵਾਈ ਕੀਤੀ ਹੈ, ਉਹਨਾਂ ਧਾਰਾਵਾਂ ਤਹਿਤ ਫੜ ਕੇ ਉਹਨਾਂ ਨੂੰ ਬੁੱਕ ਕੀਤਾ ਜਾਊਗਾ। ਤੇ ਲੋਕਾਂ ਨੂੰ ਇਹ ਆਪਾਂ ਅਪੀਲ ਵੀ ਕਰਦੇ ਹਾਂ ਕਿ ਜਦੋਂ ਵੀ ਕੋਈ ਕੋਈ ਵੀ ਇਨਸੀਡੈਂਟ ਕਿਸੇ ਵੀ ਤਰ੍ਹਾਂ ਦਾ, ਜਿੱਦਾਂ ਐਸਪੀ ਸਾਹਿਬ ਨੇ ਬਰੀਫਿੰਗ ਕੀਤੀ ਹੈ ਕਿ ਹਾਂ ਵੀ ਕੋਈ ਵੀ ਚੀਜ਼ ਲਾਵਾਰਸ ਵਸਤੂ ਹੈ ਜਾਂ ਫਲਾਨਾ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਤੇ ਉਹ ਆਪਣੇ ਤੱਕ ਲੁਕੋ ਕੇ ਨਾ ਰੱਖਣ, ਉਸ ਨੂੰ ਜਿਹੜਾ ਕਾਨੂੰਨ ਦਾ ਕੋਈ ਵੀ ਅਦਾਰਾ ਬਣਿਆ ਜਾਂ ਕੰਟਰੋਲ ਰੂਮ ਹੈ, ਕੰਸਰਨ ਪੁਲਿਸ ਸਟੇਸ਼ਨ ਹੈਗਾ ਜਾਂ ਤੁਹਾਡੇ ਕੋਲ ਕਿਸੇ ਮੁਲਾਜ਼ਮ ਦਾ ਨੰਬਰ ਹੈਗਾ, ਤੇ ਉਹਦੇ ਨਾਲ ਸ਼ੇਅਰ ਜ਼ਰੂਰ ਕਰਨ ਤਾਂ ਕਿ ਉਸ ਇੱਕ ਬੰਦੇ ਦੀ ਕਰਨ ਦੇ ਕਾਰਨ ਕਿਸੇ ਤੀਜੇ ਬੰਦੇ ਨੂੰ, ਆਮ ਜਨਤਾ ਨੂੰ ਨੁਕਸਾਨ ਨਾ ਭੁਗਤਣਾ ਪਵੇ।
ਠੀਕ ਹੈ, ਬਿਲਕੁਲ ਇਹ ਇਹ ਲੋਕਾਂ ਨੂੰ ਸੁਨੇਹਾ ਦਿੰਦੇ ਹੋਏ ਨਜ਼ਰ ਵੀ ਆਏ ਏਸੀਪੀ ਸੈਂਟਰ ਦੇ ਤੇ ਬਿਲਕੁਲ ਸ਼ਰਾਰਤ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਤਿਉਹਾਰਾਂ ਦੇ ਦਿਨ ਦੇ ਵਿੱਚ ਸ਼ਰਾਰਤ ਬਿਲਕੁਲ ਤੁਹਾਡੇ ਲਈ ਹਾਨੀਕਾਰਕ ਹੈ, ਸ਼ਰਾਰਤ ਨਹੀਂ ਕਰਨੀ ਕੋਈ ਵੀ। ਜਿਹੜੇ ਆਮ ਜਨਤਾ ਨੂੰ ਜਿਹੜੇ ਖੱਜਲ ਖੁਆਰ ਵੀ ਹੁੰਦੇ ਨੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਕੰਟਰੋਲ ਰੂਮ ਤੇ ਕਰਕੇ ਪੁਲਿਸ ਨੂੰ ਜ਼ਰੂਰ ਇਤਲਾਹ ਦੇਣੀ ਹੈ। ਅੱਜ Ludhiana ਦੇ ਰੇਲਵੇ ਸਟੇਸ਼ਨ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਅਹਿਮ ਚੈਕਿੰਗ ਕਰਕੇ ਜਿਹੜੇ ਸਟੈਂਡਾਂ ਦੇ ਵਿੱਚ ਵੀ ਜਿਹੜੇ ਚੈਕਿੰਗ ਕੀਤੀ ਗਈ, ਜਿਹੜੇ ਸਾਲਾਂ ਸਾਲਾਂ ਤੋਂ ਵਾਹੀਕਲ ਖੜੇ ਨੇ, ਉਹਨਾਂ ਦੇ ਉੱਤੇ ਵੀ ਜਿਹੜੀ ਕਿ ਕਾਰਵਾਈ ਕਰਦੀ ਨਜ਼ਰ ਆਈ ਪੁਲਿਸ। ਜੁੜੇ Ludhiana Live ਦੇ ਨਾਲ, Ludhiana ਤੋਂ ਯੂਮ ਰਿਪੋਰਟ। ਧੰਨਵਾਦ।